ਉਹ ਦੇ ਲਾ ਡੈਡੀ ਯਾਰ, ਉਹ ਵੇ ਨਹੀਂ ਹਟਣ ਡਿਆ, ਫੇਰ ਨਾ ਕਹੀਂ ਮੇਰੇ ਚਪੇੜ ਚਪੂੜ ਮਾਰਤੀ, ਇਹਨੂੰ ਹਟਾ ਲਾ ਇੱਧਰ ਆਣ ਕੇ। ਯਾਰ ਡੈਡੀ, ਕਦੀ ਉਹਨੂੰ ਵੀ ਕੋਈ ਕੰਮ ਕਹਿ ਦਿਆ ਕਰੋ, ਮੈਂ ਕੀ ਗੱਲ ਕੱਲਾ ਰੋਟੀਆਂ ਖਾਂਦਾ ਰਹਿਣਾ? ਹੁਣ ਆਹ ਪੱਖੇ ਕਿੱਥੇ ਰੱਖਾਂ?
ਇਹ ਰੱਖਣੇ ਨਹੀਂ ਆ, ਘੱਗੇ ਨੂੰ ਦੇ ਕੇ ਆ।
ਓ ਯਾਰ, ਆ ਪੈ ਭਰਾਵਾ, ਬੱਸ ਕਰਿਆ ਕਰ ਤੂੰ ਵੀ। ਉਹਨੂੰ ਵੀ ਆਵਾਜ਼ ਮਾਰ ਲਾ ਤੇ ਯਾਰ।
ਗਰਮੀ 'ਚ ਰਾਤ ਨੂੰ ਮਰ ਜੀਦਾ ਵਾ। ਆ ਜਾ ਜਲਦੀ।
ਇੱਥੇ ਝੂਟੇ ਲਈ ਜਾਨੀ ਆ, ਚੰਡੋਲ ਤੇ ਬੈਠੀ ਆ। ਜਾ ਇੱਧਰ ਆਣ ਕੇ ਮੰਮੀ ਨਾਲ ਭਾਂਡੇ ਭੁੰਡੇ ਧਵਾ। ਦੱਸਾਂ ਤੈਨੂੰ, ਖੋਤਾ ਸਮਝਿਆ ਤੁਸੀਂ ਮੈਨੂੰ, ਮੈਂ ਕੀ ਕਰਾਂ ਮੈਂ ਕੱਲਾ? ਲੈ, ਹੁਣ ਤੂੰ ਮੰਮੀ ਕੀ ਔਖਾ ਔਖਾ ਦੇਖੀ ਜਾਨੀ ਆ? ਕਹਿ ਦੇ ਮੰਜਾ ਵੀ ਮੈਂ ਤੋੜਿਆ, ਮੈਂ ਦੱਸ ਪਾਂਦਾ ਨਾ ਪੀਂਘ ਪਾਈ ਆ। ਉਹਨੂੰ ਵੀ ਯਾਰ ਤੂੰ ਆਵਾਜ਼ ਨਹੀਂ ਮਾਰਦੇ ਉਹਨੂੰ। ਭਰਾਵਾ ਲਵਾਂਡਾ ਗਾੜੀ ਨੂੰ ਖੁਲਾ ਦੇ, ਤੇਰੇ ਪਲਸਤਰ ਲੱਗਾ ਬੂਟਾਂ ਨੂੰ। ਮੈਂ ਚੜ੍ਹਦਾ ਉੱਤੇ ਫੇਰ। ਉਹ ਤੂੰ ਹੁਣ ਇੱਥੋਂ ਨਹੀਂ ਉੱਠਦਾ, ਜਾ ਮੰਮੀ ਨੂੰ ਪਾਣੀ ਦੇ ਕੇ ਆ, ਇੱਥੇ ਆਂਡਿਆਂ ਤੇ ਬੈਠਾ ਵਾਂ। ਹਾਂ, ਦੇਖਦਾ ਕੀ ਆ?
ਉਹ ਗੁਰੂਆ, ਕੱਟ ਦੇ ਫੋਨ, ਅੱਗੇ ਸਾਡਾ ਸਾਰਾ ਟੱਬਰ ਸ਼ੱਕ ਕਰਦਾ ਮੇਰੇ ਤੇ।
ਉਹ ਡੈਡੀ, ਆ ਮੰਜਾ ਨਹੀਂ ਆ ਯਾਰ, ਇਹ ਕੀ ਆ?
ਓਏ, ਉੱਠ ਜਾ ਹੁਣ।
ਓ ਯਾਰ, ਕੀ ਆ ਡੈਡੀ, ਇਦਾਂ ਤਾਂ ਲੇਬਰ ਵਾਲੇ ਨੂੰ ਨਹੀਂ ਮਿਸਤਰੀ ਵਾਹੁੰਦਾ ਜਿੱਦਾਂ ਤੁਸੀਂ ਮੈਨੂੰ ਵਾਹੁਣ ਡਏ ਆ। ਤੇ ਨਾਲੇ ਮੈਂ ਕਿੱਦਾਂ ਬਹੁਤ ਕੱਲ ਦਾ ਸੁੱਤਾ ਪਿਆ ਵਾਂ, 1 ਮਿੰਟ ਨਹੀਂ ਹੋਇਆ ਵੇ। ਜਿੰਨਾ ਕੰਮ ਤੁਸੀਂ ਮੇਰੇ ਤੋਂ ਫ੍ਰੀ ਕਰਾਉਂਦੇ, ਕਿਤੇ ਮੈਂ ਬਾਹਰ ਅੰਦਰ ਕਰਾਂ, ਮੈਂ ਕਰੋੜਪਤੀ ਬਣ ਸਕਦਾ ਵਾਂ। ਨਾ ਤੁਸੀਂ ਗਰਮੀਆਂ ਵਾਲੇ ਕੱਪੜੇ ਲੈ ਕੇ ਦਿੰਦੇ ਆ, ਹੁਣ ਦੱਸ ਮੈਂ ਗਰਮੀਆਂ ਨੂੰ ਕੋਟੀਆਂ ਪਾਵਾਂ? ਆ ਡੈਡੀ, ਮੋਟੀ ਪਿੱਤ ਨਿਕਲ ਜਾਣੀ ਲੱਕ 'ਚ। 300 ਦੀ ਟੀ-ਸ਼ਰਟ ਲੈ ਤੀ ਆ, ਉੱਤੋਂ ਕਹਿੰਦਾ 3 ਸਾਲ ਬੋਲੀਂ ਨਾ।
ਇੱਧਰ ਆ ਭੈਣ ਬਣ ਕੇ। ਜਾ ਡੈਡੀ ਕੋਲ 100 ਰੁਪਇਆ ਲਿਆ ਕੇ ਦੇ। ਕਹੀਂ ਨਾ ਮੈਨੂੰ ਕੰਮ ਤੂੰ ਵੀ ਗਾਂਹ ਤੋਂ। ਇੰਨੀ ਆਈ ਏ, ਚਪੇੜਾਂ ਦੇਖੀਂ ਕਿੱਦਾਂ ਪੈਂਦੀਆਂ ਤੇਰੇ।